Patiala ਦੇ ਸਦਰ ਬਾਜ਼ਾਰ ਵਿੱਚ ਬਿਜਲੀ ਦੀ ਦੁਕਾਨ ਵਿੱਚ ਲੱਗੀ ਭਿਆਨਕ ਅੱਗ। ਅੱਗ ਨੂੰ ਬੁਝਾਉਣ ਲਈ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਜਿਨ੍ਹਾਂ ਨੇ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ। ਅੱਗ ਇੰਨੀ ਭਿਆਨਕ ਸੀ ਕਿ ਜਿਸ ਨਾਲ ਦੁਕਾਨ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਸੀ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਦੁਕਾਨ ਸੀ?
ਟਾਰਚਾਂ ਵਗੈਰਾ ਦਾ ਸੀ, ਬਿਜਲੀ ਦਾ ਵਗੈਰਾ ਤਾਰ ਸੀ।
ਸਰ, ਕੀ ਕਾਰਨ ਨੇ ਅੱਗ ਦੇ ਜੀ?
ਸ਼ਾਰਟ ਸਰਕਟ ਦੇ ਲੱਗਦਾ ਸੀ।
ਕਿੰਨਾ ਕੁ ਸਮਾਨ ਪਿਆ ਸੀ ਸਰ?
ਸਰ, ਇਸ ਬਾਰੇ ਕੋਈ ਦੱਸ ਨਹੀਂ।
ਅੰਦਾਜ਼ਾ
ਸਰ, ਇਹ ਅੰਦਾਜ਼ਾ ਨਹੀਂ ਹੈ, ਇਸ ਤਰ੍ਹਾਂ ਕੋਈ ਦੱਸ ਸਕਦਾ।
ਦੁਕਾਨ ਬਿਲਕੁਲ ਹੀ ਡੈਮੇਜ ਹੋ ਗਈ ਸਰ?
ਸਰ, ਦੇਖੋ, ਹਾਂ, ਤੁਸੀਂ ਦੇਖ ਸਕਦੇ ਹੋ ਸਰ, ਤੁਸੀਂ ਦੇਖ ਸਕਦੇ ਹੋ ਨਾ, ਡੈਮੇਜ ਫੁੱਲ ਹੈ ਜੀ। ਆਪਾਂ ਇੱਕ ਗੱਲ ਕਹਿੰਦੇ, ਦੇਖੋ, ਫੁੱਲ ਤੁਸੀਂ ਦੇਖ ਸਕਦੇ ਹੋ, ਸਾਰੀ ਪਬਲਿਕ ਸਾਹਮਣੇ ਹੈ, ਕੋਈ ਇਹ ਤਾਂ ਹੈ ਨਹੀਂ ਜੀ। ਦੇਖੋ ਨਾ, ਇਸ ਤਰ੍ਹਾਂ ਅਸੀਂ ਖੜੇ ਹਾਂ ਨਾਲ ਨਾਲ ਅਸੀਂ।
ਠੀਕ ਹੈ ਜੀ, ਤੇ ਲੋਕਾਂ ਨੇ ਵੀ ਮਦਦ ਕਰੀ ਜੀ?
ਬਿਲਕੁਲ ਬਿਲਕੁਲ, ਬਹੁਤ ਸਾਰਿਆਂ ਨੇ ਮਦਦ ਕੀਤੀ ਹੈ। ਸਾਨੂੰ ਸਾਰੇ ਭਰਾਵਾਂ ਦਾ ਸਾਥ ਵੀ ਮਿਲਿਆ, ਐਸੀ ਕੋਈ ਗੱਲ ਨਹੀਂ ਹੈ। ਸਾਨੂੰ ਸਾਰਿਆਂ ਵੱਲੋਂ ਸਾਥ ਮਿਲਿਆ ਜੀ, ਕੋਈ ਐਸੀ ਗੱਲ ਨਹੀਂ ਹੈ।
ਤੇ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਜੀ?
ਬਸ ਮੈਂ ਜੋ ਦੇਖੋ, ਤੁਹਾਨੂੰ ਜੋ ਲੱਗਦਾ, ਹੁਣ ਜੋ ਮਿਲੇਗਾ, ਜੋ ਮਿਲੇ, ਜੋ ਮਿਲ ਜੇ ਸਾਨੂੰ ਵਧੀਆ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਏ ਸੀ?
ਹਾਂ, ਮੌਕੇ ਪਹੁੰਚ ਗਏ ਸੀ, ਫੋਨ ਤੇ ਆ ਗਏ ਸਨ, ਆ ਗਈ ਸੀ, ਸਾਨੂੰ ਕੋਈ ਦਿੱਕਤ ਨਹੀਂ ਆਈ ਜੀ।
ਠੀਕ ਹੈ ਸਰ। ਸਾਇਲੈਂਸ ਕਰੋ, ਸਾਇਲੈਂਸ। ਕੀ ਨਾਮ ਹੈ ਜੀ ਆਪਣਾ?
ਹਰਮੀਤ ਸਿੰਘ ਨਾਮ ਹੈ ਜੀ ਮੇਰਾ।
ਰੋਲ ਕਰ ਲੈ ਬਾਈ।
ਓਕੇ।
ਹਾਂਜੀ ਸਰ,
ਕੀ ਨਾਮ ਹੈ ਜੀ ਆਪਣਾ?
ਹਰਮੀਤ ਸਿੰਘ ਨਾਮ ਹੈ ਜੀ।
ਬਾਈ, ਕਿਹੜੀ ਦੁਕਾਨ ਸੀ?
ਸ਼ਾਲੀਮਾਰ ਟਾਰਚ ਹਾਊਸ, ਸਦਰ ਬਾਜ਼ਾਰ 'ਚ। ਇਲੈਕਟ੍ਰੋਨਿਕਸ ਦੀ ਦੁਕਾਨ ਹੈ ਜੀ।
ਸਰ, ਕਦੋਂ ਅੱਗ ਲੱਗੀ?
ਇਹ ਨਾਲ
8:45 ਵਜੇ ਵਧਾ ਕੇ ਗਿਆ ਦੁਕਾਨ।
ਮੈਂ ਭੇਜਦਾ, ਮੈਂ ਭੇਜਦਾ।
ਚਲੋ, ਦੁਬਾਰਾ ਤੋਂ ਕਰਨੀ ਹੈ।
ਇਹ ਵੀਰ ਜੀ ਮਾਲਕ ਹੈ।
ਇੱਕ ਮਿੰਟ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਹਰਮੀਤ ਸਿੰਘ ਹੈ।
ਹਰਮੀਤ ਸਿੰਘ ਜੀ, ਕਾਹਦੀ ਦੁਕਾਨ ਸੀ ਤੁਹਾਡੀ?
ਇਲੈਕਟ੍ਰੋਨਿਕਸ ਦੀ।
ਕੀ ਕਾਰਨ ਹੈ ਜੀ ਇਹ ਅੱਗ ਲੱਗਣ ਦਾ?
ਵੀਰ ਜੀ, ਕੋਈ ਸ਼ਾਰਟ ਸਰਕਟ ਹੋਇਆ ਜੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਸਰ?
ਮੈਂ ਤੇ 8:45 ਦੁਕਾਨ ਵਧਾ ਕੇ ਗਿਆ ਜੀ। ਮੈਂ ਹਲੇ ਆਰੀਆ ਸਮਾਜ ਹੀ ਪਹੁੰਚਿਆ ਇੱਥੋਂ ਦੀ, ਸਦਰ ਬਾਜ਼ਾਰ ਤੋਂ। ਮੈਨੂੰ ਫੋਨ ਆ ਗਿਆ ਕਿ ਧੂੰਆਂ ਨਿਕਲ ਰਿਹਾ ਜੀ ਅੰਦਰ। ਅਸੀਂ ਫਟਾਫਟ ਨਾਲ ਦੀ ਨਾਲ ਆਏ, ਆਂਦੇ ਸ਼ਟਰ ਖੋਲ੍ਹਿਆ, ਪਿੱਛੋਂ ਸ਼ਾਰਟ ਸਰਕਟ ਹੋ ਰਿਹਾ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਫੁੱਲ ਡੈਮੇਜ ਹੋ ਗਈ ਜੀ ਦੁਕਾਨ, ਦੁਕਾਨ ਫੁੱਲ ਡੈਮੇਜ ਹੋ ਗਈ ਜੀ ਸਾਰੀ।
ਕਿੰਨਾ ਕੁ ਸਮਾਨ ਪਿਆ ਸੀ ਕੋਈ ਮਾਮਲਾ?
ਕੋਈ ਆਈਡੀਆ ਨਹੀਂ ਹੈ, ਕੋਈ ਆਈਡੀਆ ਨਹੀਂ ਹੈ ਵੀਰ ਜੀ, ਆਈਡੀਆ ਨਹੀਂ ਹੈ।
ਕੋਈ ਕਾਰਨ ਪਤਾ ਲੱਗਿਆ, ਸ਼ੁਰੂਆਤੀ ਕਾਰਨ?
ਨਹੀਂ ਵੀਰ ਜੀ, ਪਿੱਛੋਂ ਸ਼ਾਰਟ ਸਰਕਟ ਹੋਇਆ ਜੀ, ਕੋਈ ਸ਼ਾਰਟ ਸਰਕਟ ਹੋ ਜਦ ਅਸੀਂ ਖੋਲ੍ਹਿਆ ਨਾ, ਰੋਜ਼ ਜਦ ਖੋਲ੍ਹੀ ਨਾ ਦੁਕਾਨ ਦੇ ਪਿੱਛੋਂ ਸਾਰਾ ਕੁਝ ਮੈਂ ਰੂਟੀਨ ਵਾਂਗੂ ਆਫ ਕਰਕੇ ਜਾਂਦਾ।
ਆਫ ਕਰਕੇ ਗਏ?
ਬੰਦ ਕਰਕੇ ਜਾਂਦੇ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਕੁਝ ਨਹੀਂ ਕਹਿ ਸਕਦੇ ਜੀ।
ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਆ ਗਈ ਸੀ?
ਹਾਂਜੀ, ਆ ਗਏ ਸੀਗੇ ਜੀ, 10 ਕੁ ਮਿੰਟ ਬਾਅਦ ਆ ਗਏ। ਹਾਂਜੀ, ਆ ਗਏ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਸਰ?
ਵੀਰ ਜੀ, ਫੋਨ ਆਇਆ ਸੀ ਮੈਨੂੰ, ਫੋਨ ਆ ਕਿ ਇੱਧਰ ਧੂੰਆਂ ਨਿਕਲ ਰਿਹਾ, ਆ ਜਾਓ, ਤੇ ਅਸੀਂ ਨਾਲ ਦੀ ਨਾਲ।
ਲੋਕਾਂ ਦਾ ਫੋਨ
ਨਾਲ ਦੇ ਦੁਕਾਨਦਾਰ ਬੈਠੇ ਸੀਗੇ ਜੀ।
ਇਹ ਵੀਰ ਜੀ ਆ ਗਏ।
ਸ਼ੌਪ ਦੇ ਨਾਲ ਦੀ ਦੁਕਾਨ ਹੈ, ਕਿਉਂਕਿ ਗੱਲ ਇਹ ਹੈ ਕਿ ਥੋੜ੍ਹੇ ਦਿਨ ਪਹਿਲਾਂ ਜਿਹੜੀ ਹੈ ਕਿ ਨਾ ਇਹ ਉਰੇ ਚਿੰਗਾਰੀਆਂ ਨਿਕਲ ਰਹੀਆਂ ਸੀ, ਤੇ ਕਿਸੇ ਕਸਟਮਰ ਨੇ ਜਾਂ ਰਾਹਗੀਰ ਨੇ ਫੋਨ ਕੀਤਾ ਇਹਨਾਂ ਨੂੰ, ਫਾਇਰ ਬ੍ਰਿਗੇਡ ਵਾਲਿਆਂ ਨੂੰ, ਵੀ ਤੁਹਾਡੀ ਦੁਕਾਨ ਤੋਂ ਚਿੰਗਾਰੀਆਂ ਨਿਕਲ ਰਹੀਆਂ। ਤਾਂ ਮੈਰੀ ਕਿੰਗ ਵਾਲਿਆਂ ਨੇ ਦੱਸਿਆ ਵੀ ਇੱਦਾਂ ਦਾ ਕਰਕੇ, ਹਾਲਾਂਕਿ ਜਸਟ ਕੁਛ ਟਾਈਮ ਪਹਿਲਾਂ ਹੀ ਅਸੀਂ ਦੁਕਾਨ ਵਧਾ ਕੇ ਗਏ ਹਾਂ। ਉਰੇ ਦੁਕਾਨ ਵਧਾਉਣ ਤੋਂ ਬਾਅਦ ਜਦੋਂ ਦੇਖਿਆ ਤਾਂ ਕਿ ਕਾਫੀ ਉਹ ਹੋਇਆ, ਮਤਲਬ ਸਾਡਾ ਤਾਂ ਨੁਕਸਾਨ ਜਿਹੜਾ ਕਿ ਮਤਲਬ ਕੁਛ ਪਾਸਿੰਗ ਹੀ ਹੋਇਆ, ਪਰ ਜਿਹੜੇ ਨਾਲ ਵਾਲੇ ਸਾਡੇ ਟੋਰਚਾਂ ਵਾਲੇ ਆ, ਉਹਨਾਂ ਦੀ ਦੋਨੋਂ ਦੁਕਾਨਾਂ ਦਾ ਕਾਫੀ ਨੁਕਸਾਨ ਹੋਇਆ, ਕਿਉਂਕਿ ਇੰਨਾ ਕੁ ਨੁਕਸਾਨ ਹੋਇਆ ਕਿ ਉਹਨਾਂ ਦੀ ਤਾਂ ਦੁਕਾਨਾਂ ਸੁਆਹ ਹੋ ਗਈਆਂ। ਜਦਕਿ ਫਾਇਰ ਬ੍ਰਿਗੇਡ ਆਨ ਮੌਕੇ ਤੇ ਆਈ ਹੈ, ਉਹਨਾਂ ਕਰਕੇ ਬਹੁਤ ਬਚਾਅ ਹੋਇਆ। ਗੱਲ ਉਹਨਾਂ ਦੀ ਬਿਲਕੁਲ ਸਹੀ ਹੈ ਵੀ ਜਦੋਂ ਕੋਈ ਅੱਗ ਲੱਗਦੀ ਹੈ ਤਾਂ ਉਹਨਾਂ ਨੂੰ ਇਹਨਾਂ ਨੂੰ ਸਭ ਤੋਂ ਪਹਿਲਾਂ ਰਾਸਤਾ ਦੇਣਾ ਚਾਹੀਦਾ, ਜਦ ਕਿ ਇਹ ਕੋਈ ਨੁਮਾਇਸ਼ ਜਾਂ ਮੇਲਾ ਨਹੀਂ ਲੱਗਿਆ ਹੋਇਆ ਜੀ। ਕਹਿਣਾ ਉਹਨਾਂ ਦਾ, ਸਾਡੇ ਜਿਹੜੇ ਅਫਸਰ ਉਰੇ ਇੰਟਰਵਿਊ ਦੇ ਰਹੇ ਸੀ, ਉਹਨਾਂ ਨੂੰ ਬਿਲਕੁਲ ਗੱਲ ਸਹੀ ਹੈ ਵੀ ਸਭ ਤੋਂ ਪਹਿਲਾਂ ਇਹਨਾਂ ਨੂੰ ਰਾਸਤਾ ਹੀ ਦੇਣਾ ਚਾਹੀਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ ਇਹ?
ਨੁਕਸਾਨ ਦੇਖਿਆ ਜਾਵੇ ਤਾਂ ਦੁਕਾਨਾਂ ਸੁਆਹ ਹੋ ਗਈਆਂ ਜੀ। ਤਾਂ ਇਹ ਤਾਂ ਜਿਨ੍ਹਾਂ ਦੀ ਦੁਕਾਨਾਂ ਉਹ ਬਿਲਕੁਲ ਕਲੀਅਰ ਦੱਸ ਸਕਦੇ ਆ ਵੀ ਕਿੰਨਾ ਕਾਰਨ ਤਾਂ ਉਹ ਕਹਿ ਰਹੇ ਸ਼ਾਰਟ ਸਰਕਟ ਹੋਇਆ ਜੀ।
ਸਰ, ਕਾਰਨ ਦਾ ਪਤਾ ਲੱਗੇ ਕੀ ਕਾਰਨ ਹੋਇਆ?
ਸ਼ੋਰਟ ਸਰਕਟ ਹੀ ਹੋ ਸਕਦਾ ਜੀ, ਹੋਰ ਕੋਈ ਤਾਂ।
ਗਰਮੀ ਹੈ, ਗਰਮੀ ਕਰਕੇ ਸ਼ਾਰਟ ਸਰਕਟ। ਫਿਰ ਸਭ ਤੋਂ ਵੱਡੀ ਗੱਲ ਹੈ ਟੋਰਚਾਂ ਦੀ ਦੁਕਾਨ ਹੈ, ਟੋਰਚਾਂ ਦੇ ਅੰਦਰ ਸਾਰਾ ਪਲਾਸਟਿਕ ਹੈ, ਪਲਾਸਟਿਕ ਨਾਲ ਅੱਗ ਬੜੀ ਜਲਦੀ ਫੜਦੀ ਹੈ।
ਠੀਕ ਹੈ ਸਰ।
ਰੋਲ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਸ਼ਲ, ਫਾਇਰ ਸਟੇਸ਼ਨ ਅਫਸਰ ਪਟਿਆਲਾ।
ਹਾਂਜੀ, ਅੱਜ ਜਿਹੜੀ ਫਾਇਰ ਲੱਗੀ, ਅੱਗ ਲੱਗੀ ਹੈ, ਕਿੱਥੇ ਲੱਗੀ ਹੈ ਜੀ? ਕਿਹੜੀ,
ਸਰ, ਸਾਨੂੰ ਕੰਟਰੋਲ ਰੂਮ ਤੇ 9:10 ਤੇ ਸਾਨੂੰ ਸੂਚਨਾ ਮਿਲੀ, ਅਦਾਲਤ ਬਾਜ਼ਾਰ ਘਾਵਾ ਰਾਮ ਦੀ ਦੁਕਾਨ ਦੇ ਸਾਹਮਣੇ ਦੁਕਾਨ ਵਿੱਚ ਅੱਗ ਲੱਗੀ ਹੈ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਤੇ ਮੈਂ ਵੀ ਮੌਕੇ ਤੇ ਪਹੁੰਚ ਗਿਆ ਸੀ ਤੇ ਅਸੀਂ ਆ ਕੇ ਅੱਗ ਤੇ ਕੰਟਰੋਲ ਕੀਤਾ।
ਕਿੰਨੀ ਕੁ ਅੱਗ ਸੀਗੀ ਜੀ, ਕਿਹੜੀ ਦੁਕਾਨ ਸੀਗੀ?
ਸਰ, ਅੱਗ ਸ਼ਾਲੀਮਾਰ ਟਾਰਚ ਕੰਪਨੀ ਹੈ, ਉਹਦੇ ਦੁਕਾਨ ਸੀ, ਇੱਕ ਪੰਜਾਬ ਟਾਰਚ ਕੰਪਨੀ ਹੈ, ਉਹਦੇ ਵਿੱਚ ਸੀਗੀ ਤੇ ਸਾਡੇ ਦੋਨੋਂ ਦੁਕਾਨਾਂ ਅਸੀਂ ਸ਼ਾਲੀਮਾਰ ਟਾਰਚ ਜਿਹੜੀ ਸੀਗੀ ਉਹ ਪੂਰੀ ਤਰ੍ਹਾਂ ਜਲ ਗਈ ਹੈ, ਬਟ ਬਾਕੀ ਦੁਕਾਨਾਂ ਅਸੀਂ ਬਚਾ ਲਈਆਂ।
ਕਾਰਨ ਕੀ ਹੈ ਜੀ ਇਹ?
ਤੇ ਕਾਰਨ ਦੇਖੋ, ਅਸੀਂ ਹੁਣ ਅੱਗ ਕੰਟਰੋਲ ਕੀਤੀ ਹੈ, ਬਟ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ। ਜਿਸ ਤਰ੍ਹਾਂ ਮਾਲਕਾਂ ਦੇ ਦੱਸਣ ਅਨੁਸਾਰ ਇਹ ਸ਼ਾਰਟ ਸਰਕਟ ਸੀ।
ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ ਹੁਣ?
ਸਰ, ਸਾਡੇ ਕੋਲ ਤੁਰੰਤ ਅਸੀਂ ਗੱਡੀਆਂ ਜਿਹੜੀ ਸਾਡੇ ਕੋਲ ਫਾਇਰ ਸਟੇਸ਼ਨ ਤੇ ਸੀਗੀਆਂ, ਦੋ ਫਾਇਰ ਟੈਂਡਰ ਸੀਗੇ, ਅਸੀਂ ਮੌਕੇ ਤੇ ਦੋਨੋਂ ਭੇਜੇ ਤੇ ਕਣਕਾਂ ਦਾ ਸੀਜ਼ਨ ਹੋਣ ਕਾਰਨ ਅੱਗਾਂ ਤੇ ਹੋਰ ਵੀ ਜ਼ਿਆਦਾ ਸੀਗੀਆਂ, ਅਸੀਂ ਉੱਥੋਂ ਵੀ ਗੱਡੀਆਂ ਬੁਲਾ ਲਈਆਂ।
ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਵਜੇ ਫੋਨ ਆਇਆ ਸਰ?
ਤੇ ਸਾਡੇ ਕੋਲ ਕੰਟਰੋਲ ਰੂਮ ਤੇ 9:10 ਤੇ ਸੂਚਨਾ ਮਿਲੀ ਸੀ।
ਕਿੰਨੇ ਮੁਲਾਜ਼ਮ ਆ ਜਿਹੜੇ ਤੁਹਾਡੇ ਇਸ ਅੱਗ ਬੁਝਾਉਣ ਦੇ ਵਿੱਚ ਲੱਗੇ ਹੋਏ ਸੀਗੇ?
ਸਰ, ਇਸ ਟਾਈਮ ਮੌਕੇ ਤੇ ਸਾਡੇ ਤਕਰੀਬਨ 10-15 ਮੁਲਾਜ਼ਮ, 15 ਤੋਂ 20 ਮੁਲਾਜ਼ਮ ਸਾਡੇ ਡਿਊਟੀ ਤੇ ਹੈਗੇ ਆ। ਅਸੀਂ ਘਰਾਂ ਤੋਂ ਵੀ ਬੁਲਾ ਲਏ ਆ ਬੰਦੇ ਜਿਹੜੇ ਆਫ ਡਿਊਟੀ ਸੀਗੇ, ਜੇ ਸਾਨੂੰ ਲੋੜ ਪੈਂਦੀ ਅਸੀਂ ਹੋਰ ਵੀ ਮੁਲਾਜ਼ਮ ਬੁਲਾ ਲੈਂਦੇ।
ਹੁਣ ਅੱਗ ਤੇ ਕੰਟਰੋਲ ਪੈ ਗਿਆ ਜੀ?
ਜੀ, ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਆ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨਗਰ ਨਿਗਮ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਸਾਡੇ ਕਮਿਸ਼ਨਰ ਸਾਹਿਬ ਦੇ ਪੀਏ ਸਾਹਿਬ ਮੌਕੇ ਤੇ ਪਹੁੰਚ ਗਏ ਆ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ।
ਕੌਸ਼ਲ ਜੀ, ਕਿੰਨਾ ਕੁ ਸਮਾਂ ਲੱਗਿਆ ਅੱਗ ਬੁਝਾਉਣ ਤੇ, ਕਿਉਂਕਿ ਕਾਫੀ ਜ਼ਿਆਦਾ ਅੱਗ ਲੱਗ ਗਈ,
ਸਰ, ਸਾਨੂੰ ਤਕਰੀਬਨ ਅੱਧਾ ਪੌਣਾ ਘੰਟਾ ਲੱਗਿਆ, ਪੌਣਾ ਘੰਟੇ 'ਚ ਅਸੀਂ ਅੱਗ ਤੇ ਕੰਟਰੋਲ ਪਾ ਲਿਆ।
ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ?
ਸਰ, ਜਾਨੀ ਮਾਲੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਬਟ ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕਰਨਾ ਚਾਹੂੰਗਾ ਪਬਲਿਕ ਨੂੰ। ਸਰ, ਜਿਵੇਂ ਹੀ ਕੋਈ ਇਸ ਤਰ੍ਹਾਂ ਦੀ ਵਾਰਦਾਤ ਸ਼ਹਿਰ ਵਿੱਚ ਹੁੰਦੀ ਹੈ ਤਾਂ ਕਿਰਪਾ ਕਰਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਰਸਤਾ ਦਿਓ ਯਾਰ। ਸਾਨੂੰ ਰਸਤਾ ਨਾ ਦੇਣ ਕਾਰਨ ਅਸੀਂ ਲੇਟ ਹੋ ਜੰਨੇ ਆ। ਪਬਲਿਕ ਐਂ ਦੇਖਦੀ ਆ ਅੱਗ ਨੂੰ, ਪਤਾ ਨਹੀਂ ਮੇਲਾ ਲੱਗਿਆ ਹੁੰਦਾ ਜੇ ਕਿਸੇ ਦਾ ਨੁਕਸਾਨ ਹੋ ਰਿਹਾ ਹੁੰਦਾ, ਪਤਾ ਨਹੀਂ ਉਸ 'ਚ ਕਿੰਨੀਆਂ ਜਾਨਾਂ ਫਸੀਆਂ ਹੁੰਦੀਆਂ। ਪਬਲਿਕ ਇਹ ਅਵੇਅਰ ਹੋ ਜਾਵੇ, ਪਲੀਜ਼ ਰਸਤਾ ਦਿਆ ਕਰੋ।
ਸਰ, ਕਿੰਨਾ ਕੁ ਨੁਕਸਾਨ ਅੰਦਾਜ਼ਾ ਲਗਾਇਆ ਜਾ ਸਕਦਾ?
ਸਰ, ਦੇਖੋ, ਇਹ ਮੈਨੂੰ ਨਹੀਂ ਕਹਿ ਸਕਦਾ ਅੰਦਾਜ਼ਾ ਕਿੰਨਾ, ਦੁਕਾਨ ਦਾ ਕਾਫੀ ਨੁਕਸਾਨ ਹੈ, ਦੁਕਾਨ ਦੀ ਡਿਸਮੈਂਟਲ ਵੀ ਹੋ ਸਕਦੀ ਹੈ ਕਿਉਂਕਿ ਸੇਕ ਨਾਲ ਹੋਇਆ ਹੈ।
ਠੀਕ ਹੈ ਜੀ।